ਵੀਡੀਓ ਦੇ ਵਿੱਚ ਦੋ ਮਾਰਵਾੜੀ ਜਾਨਵਰ ਦਿਖਾਉਣੇ ਆ ਤੁਹਾਨੂੰ ਵੇਚਣ ਵਾਲੇ, ਤੇ ਦੋਨਾਂ ਦੇ ਮੁੱਲ ਆ ਜਿਹੜੇ ਆਪਾਂ ਤੁਹਾਨੂੰ ਸਟਾਰਟਿੰਗ ਦੇ ਵਿੱਚ ਹੀ ਦੱਸ ਦਿਆਂਗੇ। ਇੱਕ ਤਾਂ ਆਹ ਮੱਥੇ ਪਟੇ ਦੀ ਬਸ਼ੇਰੀ ਆ ਦੋਸਤੋ, ਤੇ ਦੂਜਾ ਹੈਗਾ ਆਹ ਇੱਕ ਰੰਗਾ ਕਾਲਾ ਬਸ਼ੇਰਾ majhuke ਬਲੱਡ ਲਾਈਨ ਦਾ। ਤੇ ਰੇਟ ਹੁਣ ਧਿਆਨ ਨਾਲ ਸੁਣ ਲਿਓ, ਸੁਣ ਕੇ ਹੈਰਾਨ ਰਹਿ ਜਾਓਗੇ। ਤੇ ਵੀਡੀਓ ਪੈਣ ਸਾਰ ਹੀ ਇਹ ਇੱਕ ਦਿਨ ਦੇ ਅੰਦਰ ਅੰਦਰ, ਜਿੱਥੋਂ ਤੱਕ ਮੇਰਾ ਖਿਆਲ ਆ, ਦੋਨੇ ਜਾਨਵਰ ਸੇਲ ਹੋ ਜਾਣਗੇ, ਕਿਉਂਕਿ ਮੁੱਲ ਬੜਾ ਘੱਟ ਆ ਦੋਨਾਂ ਦਾ। ਜਿਹੜਾ ਰੇਟ ਆ ਸਵਾ ਸਵਾ ਲੱਖ ਰੁਪਈਆ ਬਾਈ ਕਰਦਾਗਾ। ਸਵਾ ਲੱਖ ਹੀ ਐਸ ਬਸ਼ੇਰੀ ਦਾ ਮੁੱਲ ਤੇ ਸਵਾ ਲੱਖ ਹੀ ਉਸ ਬਸ਼ੇਰੇ ਦਾ ਮੁੱਲ ਆ, ਜਿਹੜਾ ਦੇਣ ਲੈਣ ਜੇ ਵਾਲੇ ਦੋਨਾਂ ਦੇ ਰੇਟ ਦੱਸਤੇ। ਮਾੜੀ ਮੋਟੀ ਮੌਕੇ ਤੇ ਇਹਨਾਂ ਰੇਟਾਂ ਦੇ ਵਿੱਚੋਂ ਛੋਟ ਛਾਟ ਹੋ ਜੂਗੀ, ਥੋੜੀ ਬਹੁਤੀ ਛੋਟ ਛਾਟ ਹੋ ਜੂ, ਬਾਕੀ ਪੱਕਾ ਜਿਹਾ ਮੁੱਲ ਦੱਸਿਆ ਦੋਨਾਂ ਦਾ। ਆ ਬਸ਼ੇਰੀ ਆ ਜਿਹੜੀ ਸਾਢੇ ਤੇਰਾਂ ਮਹੀਨਿਆਂ ਦੀ ਆ ਤੇ ਬਾਲ ਭੌਰੀਆਂ ਦੀ ਬਿਲਕੁਲ ਸਾਫ਼ ਆ। ਮੱਥੇ ਤੇ ਇਸ ਬਸ਼ੇਰੀ ਦੇ ਜਮਾ ਪ੍ਰੋਪਰ ਐਨ ਸਿੱਧਾ ਸਟਰੇਟ ਪਟਾ ਬਣਿਆ ਹੋਇਆ, ਪਿਛਲੇ ਦੋ ਪੈਰ ਚਿੱਟੇ ਆ। ਰੰਗ ਇਹਦਾ ਮਹੂਆ ਕਮੈਤ ਜਾਗਾ, ਮਿਕਸ ਜਿਹਾ ਕਲਰ ਆ। ਤੇ ਬਸ਼ੇਰੀ ਵੈਸੇ ਲੰਮੀ ਲੰਜੀ ਬਹੁਤ ਆ, ਬੇਲ ਬਹੁਤ ਜ਼ਿਆਦਾ ਆ ਬਸ਼ੇਰੀ ਦੀ, ਕੱਦ ਕਾਠ ਵੀ ਚੰਗਾ ਕਰੂ। ਤੇ ਮੈਨੂੰ ਨਹੀਂ ਲੱਗਦਾ, ਜਿੱਥੇ ਮਰਜ਼ੀ ਟਰਾਈ ਮਾਰ ਲਿਓ, ਵੀ ਤੁਹਾਨੂੰ ਸਾਢੇ ਤੇਰਾਂ ਮਹੀਨੇ ਉਮਰ ਦੀ ਬਸ਼ੇਰੀ ਸੋਹਣੀ ਮਾਰਕਿੰਗ ਵਾਲੀ, ਚੰਗਾ ਕੱਦ ਕਾਠ ਕਰਨ ਵਾਲੀ ਸਵਾ ਲੱਖ ਦੇ ਵਿੱਚ ਕੋਈ ਹੋਰ ਬੰਦਾ ਦੇ ਜੇ, ਮੁਸ਼ਕਲ ਆ। ਜਿੱਥੇ ਮਰਜ਼ੀ ਭਕਾਈ ਕਰ ਲਿਓ, ਭੱਜ ਲਿਓ ਜਿੱਥੇ ਮਰਜ਼ੀ, ਇਸ ਰੇਟ ਦੇ ਵਿੱਚ ਤੁਹਾਨੂੰ ਕਿਤੋਂ ਇਹੋ ਜਿਹੀ ਬਸ਼ੇਰੀ ਨਹੀਂ ਮਿਲਣੀ। ਸੋ ਚੈਲੰਜ ਹੀ ਆ ਇਹ ਇੱਕ ਤਰ੍ਹਾਂ ਦਾ, ਤੇ ਮੌਕਾ ਸਾਂਭ ਲਿਓ ਹੁਣ ਜਿਹਨੇ ਚੰਗੀ ਬਸ਼ੇਰੀ ਲੈਣੀ ਆ ਨਾ ਬਰੀਡਿੰਗ ਵਾਸਤੇ, ਗਾਹਾਂ ਪਾਲਣ ਵਾਸਤੇ। ਤੇ ਨੰਬਰ ਤੇ ਐਡਰੈਸ ਵੀ ਤੁਹਾਨੂੰ ਆਪਾਂ ਬਾਈ ਦਾ ਸਾਰਾ ਦੱਸਾਂਗੇ। ਪਹਿਲਾਂ ਤੁਸੀਂ ਇਸ ਬੱਚੀ ਕੰਨੀ ਨਿਗਾਹ ਮਾਰ ਲਓ, ਤੇ ਅੱਗੇ ਤੁਹਾਨੂੰ ਆਪਾਂ majhuke ਬਲੱਡ ਲਾਈਨ ਦਾ ਜਿਹੜਾ ਬਸ਼ੇਰਾ ਹੈਗਾ, ਉਹਦਾ ਮੁੱਲ ਵੀ ਸਵਾ ਲੱਖ ਰੱਖਿਆ, ਉਹ ਦਿਖਾਉਣੇ ਆ ਦੋਸਤੋ। ਸੋ ਜਿਹੜਾ ਇਹ ਬਸ਼ੇਰਾ ਹੈਗਾ, ਇਹ ਹੈਗਾ ਗਾ majhuke ਬਲੱਡ ਲਾਈਨ ਦਾ। ਇਹ ਬੁਲੰਦ ਘੋੜੇ ਦਾ ਪੋਤਾ ਗਾ ਤੇ ਚੇਤਨ ਘੋੜੇ ਦਾ ਬੱਚਾ। ਸਤੀਪੁਰਾ ਪਿੰਡ ਪੈਂਦਾ ਹੈਗਾ ਹਨੂਮਾਨਗੜ੍ਹ ਸਾਈਡ, ਉੱਥੇ ਇੱਕ ਘੋੜਾ ਗਾ ਚੇਤਨ ਨਾਮ ਦਾ, ਬੁਲੰਦ ਦਾ ਬੱਚਾ ਉਹ ਅੱਗੇ ਸੱਤਰ ਇੰਚ ਹਾਈਟ ਦਾ ਘੋੜਾ ਗਾ, ਉਸ ਘੋੜੇ ਦਾ ਬੱਚਾ ਦੋਸਤੋ ਇਹ। ਉਮਰ ਆ ਜਿਹੜੀ ਬਸ਼ੇਰੇ ਦੀ ਡੇਢ ਸਾਲ ਆ ਤੇ ਕੱਦ ਉਨਾਹਠ ਇੰਚ ਆ। ਬਾਲ ਭੌਰੀਆਂ ਦਾ ਇਹ ਵੀ ਬਿਲਕੁਲ ਸਾਫ਼ ਆ, ਬੇਲ ਬੂਲ ਇਹਦੀ ਵੀ ਬੜੀ ਆ ਤੇ ਜੁੜਮਾ ਸ਼ਕੀਨ ਕੰਨ ਆ ਦੋਸਤੋ ਬਸ਼ੇਰੇ ਦਾ। ਸੋ ਬਰੀਕੀਆਂ ਬਰੂਕੀਆਂ ਦੇ ਵਿੱਚ ਬਸ਼ੇਰਾ ਬੜਾ ਗਾ। ਗਰਦਨ ਦੀ ਲੰਬਾਈ ਤੁਸੀਂ ਇਹਦੀ, ਪਿੱਠ ਪੜਾ ਤੇ ਬਣਤਰ ਚੈੱਕ ਕਰੋ, ਸੋਹਣਾ ਬਸ਼ੇਰਾ ਗਾ। ਹੁਣ ਐਡਰੈਸ ਕਰ ਲਓ ਨੋਟ, ਹਰਿਆਣੇ ਦੇ ਵਿੱਚ ਜੀਵਨ ਨਗਰ ਦੇ ਕੋਲੇ ਪਿੰਡ ਪੈ ਜਾਂਦਾ ਗਾ ਆਪਣਾ ਅੰਮ੍ਰਿਤਸਰ ਕਲਾਂ, ਜੀਵਨ ਨਗਰ ਤੋਂ ਸੱਤ ਕਿਲੋਮੀਟਰ ਅੱਗੇ। ਉੱਥੇ ਬਾਈ ਉੱਤਮ ਦੇ ਕੋਲੇ ਆ ਇਹ ਦੋਨੇ ਜਾਨਵਰ ਸੇਲ। ਨੰਬਰ ਆ ਛਿਆਸੀ ਜ਼ੀਰੋ ਪਝੱਤਰ ਅਠੱਤਰ ਨੌ ਸੌ ਤਰੇਹਠ। ਸੋ ਛੇਤੀ ਕਾਲ ਕਰ ਲਿਓ, ਮੈਨੂੰ ਪਤਾ ਵੀ ਇੱਕ ਦਿਨ ਦੇ ਵਿੱਚ ਵਿੱਚ ਇਹਨਾਂ ਦੋਨੇ ਜਾਨਵਰਾਂ ਦੇ ਜਿਹੜੀ ਸੋਲਡ ਆਊਟ ਦਾ ਕੰਮ ਹੋ ਜਾਣਾਗਾ, ਕਿਉਂਕਿ ਰੇਟ ਦੇ ਵਿੱਚ ਆ ਨਾ, ਬਛੇਰਾ ਵੀ ਨਾ ਤੁਹਾਨੂੰ ਇੰਨੇ ਰੇਟ ਦੇ ਵਿੱਚ ਮਿਲੇ, ਇੰਨੀ ਉਮਰ ਦਾ ਤੇ ਚੰਗੀ ਬਲੱਡ ਲਾਈਨ ਦਾ। ਇਹਦਾ ਵੀ ਮੁੱਲ ਬਾਈ ਨੇ ਸਵਾ ਲੱਖ ਕਰਿਆਗਾ। ਸਵਾ ਲੱਖ ਦੇ ਵਿੱਚੋਂ ਮਾੜੀ ਮੋਟੀ ਮੌਕੇ ਤੇ ਛੋਟ ਛਾਟ ਮਾਣ ਤਾਣ ਹੋ ਜੂ ਤੇ ਸਵਾ ਲੱਖ ਰੁਪਈਆ ਹੀ ਮੁੱਲ ਆ ਜਿਹੜਾ ਮਾਰਵਾੜੀ ਬਛੇਰੀ ਦਾ। ਫੋਨ ਲਾ ਲਿਓ ਜਿਹਨੇ ਦੋਨੇ ਜਾਨਵਰ ਇਹ ਖਰੀਦਣੇ ਹੋਏ।